ਹੁਣ ਮੈਂ ਫੇਸਬੁੱਕ ਤੇ ਬੈਠ ਕੇ ਕਹਿਦਾ ਜੀ ਤੁਸੀਂ ਅਨਾਰਦਾਨਾ ਖਾ ਲਓ, ਬੀਜਲਾ ਬ- ਅ, ਬ- ਗਾਜਰ ਦਾ ਬੀਜ ਖਾ ਲਓ, ਫਲਾਣਾ ਖਾ ਲਓ, ਪਰ ਮੈਨੂੰ ਇਹ ਪ੍ਰਸ਼ਨ ਕਰਨਾ ਚਾਹੀਦਾ ਜੀ ਇਹ ਕਿਉਂ ਖਾ ਲਓ। ਮੇਰੀ ਲੋਕਾਂ ਨੂੰ ਬੇਨਤੀ ਹੈ, ਅਪੀਲ ਹੈ ਵੀ ਉਹ ਘੱਟੋ ਘੱਟ ਇਹ ਪਤਾ ਕਰ ਲੈਣ ਵੀ ਜਿਹਦੀ ਅਸੀਂ ਗੱਲ ਸੁਣ ਰਹੇ ਹਾਂ ਕੀ ਪੜ੍ਹਿਆ ਹੋਇਆ ਹੈ, ਕੀ ਨਹੀਂ ਪੜ੍ਹਿਆ ਹੋਇਆ ਹੈ।
ਪਰ ਬਹੁਤ ਸਾਰੇ ਅ, ਜੇ ਕਹੀਏ ਕਿ ਅ, ਕੋਈ ਅ, ਅ, ਅਲੱਗ-ਅਲੱਗ Vaid ਨੇਗੇ, ਉਹ ਇਸ ਚੀਜ਼ ਦਾ ਦਾਅਵਾ ਕਰਦੇ ਨੇ ਵੀ ਦੀ ਆਯੁ- ਆਯੁਰਵੇਦ 'ਚ ਇਹਦਾ ਪੱਕਾ ਇਲਾਜ ਹੈ, ਵੈਸੇ ਕੋਈ ਇਲਾਜ ਹੈ ਨਹੀਂ। ਇਹ ਕਹਿ ਸਕਦੇ ਹਾਂ ਵੀ ਆਯੁਰਵੇਦ ਦੇ ਜ਼ਰੀਏ ਪੱਕਾ ਇਲਾਜ ਹੋ ਸਕਦਾ, ਕਿਸੇ ਚੀਜ਼ ਨੂੰ ਜੜ੍ਹ ਚੋਂ ਖਤਮ ਕਰਿਆ ਜਾ ਸਕਦਾ?
ਉਹ ਜਿਹੜਾ ਜਿਨ੍ਹਾਂ ਨੇ ਕਿਤਾਬਾਂ ਲਿਖੀਆਂ ਉਹਨਾਂ ਨੂੰ ਪਤਾ ਸੀਗਾ, ਅੱਜ ਦੇ ਇਹਨਾਂ ਨੂੰ ਪਤਾ ਨਹੀਂ ਹੈ। ਇਹ ਕਿੰਨੇ ਦੁੱਖ ਦੀ ਗੱਲ ਹੈ ਵੀ ਬੁਖਾਰ ਨੂੰ ਜੇ ਮੈਂ ਕਹਾਂ ਬੁਖਾਰ ਦਾ ਮੇਰਾ ਸ਼ਰਤੀਆ ਇਲਾਜ ਹੈ ਤਾਂ ਬੁਖਾਰ ਤਾਂ ਆ ਹੀ ਜਾਏਗਾ, ਸੀਜ਼ਨ ਚੇਂਜ ਹੋ ਜਾ ਜਾਏਗਾ। ਡਾਇਬੀਟੀਜ਼ ਹੈ, ਤੁਸੀਂ ਦਵਾਈ ਲੈ ਲਓ, ਨਾਰਮਲ ਰਹੇਗੀ। ਤੁਸੀਂ ਕੋਈ ਅਪੱਥ ਕਰੋ ਫਿਰ ਪੈਦਾ ਹੋ ਜਾਏਗੀ। ਬਲੱਡ ਪ੍ਰੈਸ਼ਰ ਹੈ, ਤੁਸੀਂ ਦਵਾਈ ਲਓ, ਚਾਹੇ ਆਯੁਰਵੇਦ ਦੀ ਲਓ ਚਾਹੇ ਐਲੋਪੈਥੀ ਦੀ ਲਓ। ਕੁਝ ਡਿਜ਼ੀਜ਼ ਜਿਹੜੀ ਅ, ਹੈਗੀਆਂ ਹੈ ਉਹ ਤਾਂ ਦਵਾਈਆਂ ਨਾਲ ਕੰਟਰੋਲ ਰਹਿੰਦੀਆਂ, ਉਹ ਠੀਕ ਨਹੀਂ ਹੁੰਦੀਆਂ। ਆਪ ਐਵੀਡੈਂਸ तो दो, एविडेंस आपको लेने नहीं आते, प्रोटोकॉल पेशेंट को ट्रीट करने का आपको बनाना नहीं आता और आप शर्तिया इलाज कर रहे हो। ਇਹ ਜਿਹੜੇ ਲੋਕ ਸ਼ਰਤੀਆ ਇਲਾਜ ਕਰਦੇ ਹੈ, ਸਾਰੇ ਲੋਕਾਂ ਨੂੰ ਮੇਰੀ ਬੇਨਤੀ ਹੈ ਨਾ ਇਹਨਾਂ ਦੀਆਂ ਗੱਲਾਂ ਚ ਆਓ। ਜਿਹੜਾ ਬਹੁਤ ਐਜੂਕੇਟਿਡ ਹੈ, ਹਰ ਇੱਕ ਡਾਕਟਰ ਦੀ ਡਿਗਰੀ ਜ਼ਰੂਰ ਪੁੱਛੋ, ਜਨਾਬ ਆਪ ਕੀ ਪੜ੍ਹੇ ਹੋਏ ਹੋ ਦੱਸੋ ਸਾਨੂੰ, ਤੁਹਾਡੀ ਡਿਗਰੀ ਕੀ ਹੈ, ਪਲੀਜ਼ ਇਹ ਦੱਸ ਦਿਓ। ਫਿਰ ਦੂਜਾ ਇਹ ਵੀ ਦੱਸ ਦਿਓ ਵੀ ਇਹ ਜਿਹੜਾ ਕਰੇਲੇ ਦਾ ਜੂਸ ਪਿਲਾ ਰਹੇ ਆ ਕਿਉਂ ਪਿਲਾ ਰਹੇ ਆ, ਕਿੱਥੇ ਲਿਖਿਆ ਵੀ ਕਰੇਲੇ ਦਾ ਜੂਸ ਪੀਣਾ।
ਤੌਰ ਤੇ ਹੁਣ ਜਿਹੜਾ ਇੱਕ ਪ੍ਰਚਲਨ ਚੱਲ ਪਿਆ, ਜਿਵੇਂ ਤੁਸੀਂ ਵੀ ਪਹਿਲਾਂ ਦੱਸ ਰਹੇ ਸੀਗੇ ਕਿ ਅ, ਕਿਹਾ ਜਾਂਦਾ ਵੀ ਕਣਕ ਛੱਡ ਦਿਓ, ਚਾਵਲ ਛੱਡ ਦਿਓ, ਪਰ ਸਾ- ਜਦੋਂ ਇਹ ਚੀਜ਼ ਘਰੇ ਲੈ ਕੇ ਜਾਂਦੇ ਆ, ਉੱਥੇ ਉਹ ਕਹਿੰਦੇ ਨੇ ਬਜ਼ੁਰਗ ਵੀ ਇਸ ਤਾਂ ਕਦੇ ਖਾਂਦੇ ਹੁੰਦੇ, ਉਦੋਂ ਤਾਂ ਕੋਈ ਦਿੱਕਤ ਹੈ ਨਹੀਂ ਸੀ।
ਪੁਰਾਣਾ ਗੁੜ, ਪੁਰਾਣੀ ਗੇਹੂੰ, ਪੁਰਾਣੇ ਚਾਵਲ, ਪੁਰਾਣੀ ਦਾਰੂ ਨੁਕਸਾਨ ਨਹੀਂ ਕਰਦੀ। ਜਿਹੜੀ ਨਵੀਂ ਨਵੀਆਂ ਚੀਜ਼ਾਂ ਅਸੀਂ ਖਾਂਦੇ ਆਂ, ਜਿਹੜੇ ਪੁਰਾਣੇ, ਤੁਸੀਂ ਕਿਹੜੀ, ਤੁਹਾਨੂੰ ਵੀ ਪਤਾ ਹੋਣਾ ਵੀ ਸਾਡੇ ਬਜ਼ੁਰਗ ਪਹਿਲਾਂ ਗੇਹੂੰ ਜਿਹੜੀਆਂ ਢੋਲਾਂ 'ਚ ਭਰ ਕੇ ਰੱਖ ਲੈਂਦੇ ਰਹੇ ਨਾ, ਪੁਰਾਣੀ ਗੇਹੂੰ ਖਤਮ ਹੋ ਗਈ ਫਿਰ ਉਹਨੂੰ ਸ਼ੁਰੂ ਕਰਨਾ ਹੈ। ਇੰਨੇ 'ਚ ਉਹ ਅੱਛਾ ਛੱਤ ਚਵਾਰੇ ਤੇ ਲਗਭਗ ਜਾਂ ਕੋਠਿਆਂ 'ਚ ਆਪਾਂ ਰੱਖਦੇ ਸੀਗੇ, ਉਹ ਗਰਮੀ ਨਾਲ ਹੀ ਵਧੀਆ ਬਣ ਜਾਂਦੀ ਸੀ।
ਆਯੁਰਵੇਦ ਨੂੰ ਲੈ ਕੇ ਹਰ ਕੋਈ ਅੱਜ ਜਾਣਨਾ, ਸੁਣਨਾ, ਪੜ੍ਹਨਾ ਚਾਹੁੰਦਾ ਹੈਗਾ। ਉਹ ਇਸ ਕਰਕੇ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਐਲੋਪੈਥੀ ਦੇ ਅ, ਬਹੁਤ ਵੱਡੇ ਨੁਕਸਾਨ ਲੋਕ ਦੇਖ ਚੁੱਕੇ ਨੇ, ਤਾਂ ਕਿਤੇ ਨਾ ਕਿਤੇ ਹੁਣ ਆਯੁਰਵੇਦ ਕੰਨੀ ਨੂੰ ਵਧ ਰਹੇ ਨੇ। ਸਭ ਤੋਂ ਜ਼ਿਆਦਾ ਲੋਕਾਂ ਦੇ ਮਨ ਦੇ ਵਿੱਚ ਇਹ ਚੀਜ਼ ਹੁੰਦੀ ਹੈ ਕਿ ਖਾਵਾਂਗੇ ਆਯੁਰਵੇਦ, ਜੇਕਰ ਅਸੀਂ ਨਾਲ ਨਾਲ ਲੈ ਵੀ ਲੈਂਦੇ ਹਾਂ ਤਾਂ ਇਹਦਾ ਨੁਕਸਾਨ ਨਹੀਂ ਹੋਊਗਾ। ਪਰ ਕਈ ਅਜਿਹੀਆਂ ਜਿਹੜੀਆਂ ਮਿਥਸ ਸੋਸ਼ਲ ਮੀਡੀਆ ਤੇ ਤੁਸੀਂ ਦੇਖਦੇ ਹੋ, ਇਹਦੇ ਤੋਂ ਬਚਣ ਦੀ ਲੋੜ ਹੈ। ਇਸ ਲਈ ਸਪੈਸ਼ਲੀ ਤੌਰ ਦੇ ਉੱਤੇ ਪੰਚਕੂਲੇ ਦੇ ਵਿੱਚ ਇੱਕ ਖਾਸ ਪ੍ਰੋਗਰਾਮ ਵੀ ਅ, ਅ, ਹੋਣ ਜਾ ਰਿਹਾ, ਜਿਹਦੇ ਵਿੱਚ ਹਰ ਇੱਕ ਤਰ੍ਹਾਂ ਦੇ ਸਵਾਲਾਂ ਦੇ ਤੁਹਾਡੇ ਜਵਾਬ ਉੱਥੇ ਮਿਲਣਗੇ। ਅ, ਸ਼ਰਮਾ ਜੀ, ਦੇਖੀਏ, ਜਿਵੇਂ ਤੁਸੀਂ ਪੂਰੀ ਡਿਟੇਲ 'ਚ ਪਹਿਲਾਂ ਦੱਸਿਆ, ਹਾਲਾਂਕਿ ਕਈ ਚੀਜ਼ਾਂ ਹਜੇ ਵੀ ਜਦੋਂ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਲੋਕਾਂ ਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਤੁਸੀਂ ਇਸ ਪ੍ਰੋਗਰਾਮ ਦਾ ਮੇਨ ਮੰਤਵ ਹੈ ਕੀ ਹੈ ਕਿ ਲੋਕਾਂ ਦੇ ਵਿੱਚ ਆਯੁਰਵੇਦ ਨੂੰ ਲੈ ਕੇ ਐਲੋਪੈਥੀ ਦੀ ਤਰ੍ਹਾਂ ਹੀ ਇੱਕ ਯਕੀਨ ਬਣੇ? ਹਾਲਾਂਕਿ ਲੋਕ ਕਨਵਰਟ ਤਾਂ ਬਹੁਤ ਹੋ ਰਹੇ ਨੇ ਆਯੁਰਵੇਦ ਦੇ ਵੱਲ।
ਮੇਰੀ ਅ, ਤੁਹਾਡੇ ਮੀਡੀਆ ਮਾਧਿਅਮ ਤੋਂ ਇਹ ਬੇਨਤੀ ਹੈ ਕਿ ਆਯੁਰਵੇਦ ਨੂੰ ਕਨਵਰਟ ਹੋ ਰਹੇ ਆ ਜਾਂ ਨਹੀਂ ਹੋ ਰਹੇ, ਮੈਂ ਇਹਦੇ ਤੇ ਕੋਈ ਅ, ਚਰਚਾ ਨਹੀਂ ਕਰਨਾ ਚਾਹੁੰਦਾ। ਲੇਕਿਨ ਤੁਹਾਡਾ ਇੱਕ ਪ੍ਰਸ਼ਨ ਬੜਾ ਅੱਛਾ ਹੈ ਕਿ ਮੀਡੀਆ ਤੇ ਬਹੁਤ ਤਰ੍ਹਾਂ ਦੇ ਲੋਕ ਜਿਹੜੇ ਆਯੁਰਵੇਦ ਦੀਆਂ ਗੱਲਾਂ ਕਰਦੇ ਆ। ਮੇਰੀ ਲੋਕਾਂ ਨੂੰ ਬੇਨਤੀ ਹੈ, ਅਪੀਲ ਹੈ ਵੀ ਉਹ ਘੱਟੋ ਘੱਟ ਇਹ ਪਤਾ ਕਰ ਲੈਣ ਵੀ ਜਿਹਦੀ ਅਸੀਂ ਗੱਲ ਸੁਣ ਰਹੇ ਹਾਂ ਕੀ ਪੜ੍ਹਿਆ ਹੋਇਆ ਹੈ, ਕੀ ਨਹੀਂ ਪੜ੍ਹਿਆ ਹੋਇਆ ਹੈ। ਮੈਂ ਜ਼ਰੂਰ ਇਹ ਕਹਾਂਗਾ, ਮੈਨੂੰ ਬੜਾ ਦੁੱਖ ਵੀ ਹੈ ਕਿ ਬਹੁਤ ਸਾਰੇ ਇਹੋ ਜਿਹੇ ਲੋਕ ਹੈ ਜੋ ਬਿਲਕੁਲ ਵੀ ਪੜ੍ਹੇ ਲਿਖੇ ਨਹੀਂ ਹੈ, ਲੇਕਿਨ ਆਯੁਰਵੇਦ ਦੀਆਂ ਗੱਲਾਂ ਬੜੀ ਅੱਛਾ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਜਾਂ YouTube ਤੇ ਇਸ ਤਰ੍ਹਾਂ ਦੇ ਬਣਾ ਕੇ ਭੇਜ ਰਹੇ ਹੈ, ਤਾਂ ਉਹਨਾਂ ਤੋਂ ਬਚਣ। ਕਿਸੇ ਦਾ ਨਾਂ ਨਹੀਂ ਲੈਂਦਾ। ਇਸ ਲਈ ਇਸ ਤਰ੍ਹਾਂ ਦਾ ਜਿਹੜਾ ਇਹ ਆਯੋਜਨ ਹੈ, ਇਹ ਆਮ ਪਬਲਿਕ ਵਾਸਤੇ ਔਰ ਫ੍ਰੀ ਹੈ, ਤਾਂ ਆ ਕੇ ਆਪਣੀ ਜਿਹੜੀ ਕੁਐਰੀਜ਼ ਹੈ, ਜਿਵੇਂ ਹੁਣ ਮੈਂ ਫੇਸਬੁੱਕ ਤੇ ਬੈਠ ਕੇ ਕਹਿਦਾ ਜੀ ਤੁਸੀਂ ਅਨਾਰਦਾਨਾ ਖਾ ਲਓ, ਬਿਜਲਾ ਬ- ਬ- ਗਾਜਰ ਦਾ ਬੀਜ ਖਾ ਲਓ, ਫਲਾਣਾ ਖਾ ਲਓ, ਢਿਮਕਾ- ਪਰ ਮੈਨੂੰ ਇਹ ਪ੍ਰਸ਼ਨ ਕਰਨਾ ਚਾਹੀਦਾ ਜੀ ਇਹ ਕਿਉਂ ਖਾ ਲਓ? ਜਦ ਅਸੀਂ ਕੋਈ ਮੈਡੀਸਿਨ ਲੈਂਦੇ ਹਾਂ ਤਾਂ ਇੱਕ ਪੜ੍ਹਿਆ ਲਿਖਿਆ ਪੇਸ਼ੈਂਟ ਹੈ, ਉਹਨੂੰ ਪਤਾ ਹੋਣਾ ਚਾਹੀਦਾ ਇਹ ਇਹ ਕੀ ਕੰਮ ਕਰੇਗਾ ਜੀ, ਦੱਸੋ ਸਾਨੂੰ। ਜੇ ਡਾਕਟਰ ਪੜ੍ਹਿਆ ਹੋਏਗਾ ਤਾਂ ਦੱਸ ਦੇਗਾ ਇਹ ਕੰਮ ਕਰੇਗਾ। ਅਕੋਰਡਿੰਗਲੀ ਉਹ ਜਿਹੜੀ ਪੈਥੀ ਪੜ੍ਹਿਆ, ਉਸ ਪੈਥੀ 'ਚ ਉਹਦੀ ਪੈਥੋਜੈਨੇਸਿਸ ਨੂੰ ਤੋੜਨ ਦੀ, ਬਿਮਾਰੀ ਨੂੰ ਤੋੜਨ ਦੀ ਕਿਸ ਤਰ੍ਹਾਂ ਕਾਰਗੁਜ਼ਾਰੀ ਹੋਏਗੀ ਉਸ ਦਵਾਈ ਦੀ, ਉਹਨੂੰ ਦੱਸਣਾ ਆਉਣਾ ਚਾਹੀਦਾ। ਜਦ ਕਿ ਜਿੰਨੇ ਅਸੀਂ ਲੋਕ ਦੇਖਦੇ ਹਾਂ, ਮੀਡੀਆ ਤੇ ਬੋਲਦੇ ਦੇਖਦੇ ਹਾਂ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਨਹੀਂ ਆਉਂਦੀ। ਸਿਰਫ ਉਹਨਾਂ ਨੂੰ ਪਤਾ ਹੁੰਦਾ ਵੀ ਅਜਵੈਨ, ਹਲਦੀ, ਜੀਰਾ, ਅ, ਕਾਲਾ ਨੂਣ ਇਹ ਨੁਕਸਾਨ ਨਹੀਂ ਕਰਦੇ, ਸਭ ਨੂੰ ਖਿਲਾਈ ਪਿਲਾਈ ਚਲੋ। ਐਸਾ ਨਹੀਂ ਹੋਣਾ ਚਾਹੀਏ ਬਿਲਕੁਲ ਵੀ। और ये दवाइयाँ नहीं है, ये दवाइयों के साथ एक इंग्रीडिएंट के रूप में काम आती है। ਇਹ ਅਕੇਲੀ ਦਵਾਈਆਂ ਦੇ ਰੂਪ 'ਚ ਅਸੀਂ ਕਦੀ ਵੀ ਯੂਜ਼ ਨਹੀਂ ਕਰਦੇ। ਸਾਡੀ ਜਿਵੇਂ ਅਸੀਂ ਹਿੰਗਵਾਸ਼ਟਕ ਚੂਰਨ ਬਣਾਇਆ, ਹਿੰਗ ਹਿੰਗੂ ਦਾ ਮੇਨ ਇਨਗਰੀਡੀਐਂਟ ਹੈ, ਬਾਈ ਹੋਰ ਉਹਦੇ 'ਚ ਦਵਾਈਆਂ ਪੈਂਦੀਆਂ, ਜਿਨ੍ਹਾਂ 'ਚ ਨਮਕ ਵੀ ਇੱਕ ਪੈਂਦਾ, ਲਸਣ ਵੀ ਪੈਂਦਾ, ਜੀਰਾ ਵੀ ਪੈਂਦਾ, ਇਹ ਬਹੁਤ ਸਾਰੀ ਬਾਈ ਤੇਈ ਦਵਾਈਆਂ ਨਾਲ ਮਿਲ ਕੇ ਚੂਰਨ ਬਣਦਾ ਹੈ, ਨਾ? ਤਾਂ ਉਹ ਦਵਾਈ ਬਣ ਗਈ। ਇਕੱਲਾ ਜੀਰਾ ਦਵਾਈ ਨਹੀਂ ਹੈ। ਜਿਹੜੇ ਲੋਕ ਕਹਿੰਦੇ ਵੀ ਇਕੱਲੇ ਜੀਰੇ ਨੂੰ ਵੀ ਅਸੀਂ ਠੀਕ ਕਰਨਾ ਹੈ, ਜੇ ਜੀਰਾ ਖਾਣਾ, ਉਹਨੂੰ ਭੁੰਨਣਾ ਹੈ, ਭੁੰਨ ਕੇ ਫਿਰ ਉਹਨੂੰ ਜਿਹੜੀ ਸਾਡੀ ਮੱਖਣ ਕੱਢੀ ਹੋਈ ਲੱਸੀ ਹੈ ਉਹਦੇ 'ਚ ਪਾ ਕੇ ਥੋੜ੍ਹਾ ਨੂਣ, ਤਾਂ ਉਹ ਸੰਗਰਣੀ ਨੂੰ ਠੀਕ ਕਰੇਗਾ, ਗਰਣੀ ਨੂੰ ਠੀਕ ਕਰੇਗਾ। ਉਹਦੇ ਨਾਲ ਵੀ ਬਹੁਤ ਜ਼ਿਆਦਾ ਡਾਈਟ ਕੰਟਰੋਲ ਜ਼ਰੂਰੀ ਹੈ, ਨਹੀਂ ਤਾਂ ਇਕੱਲੀ ਲੱਸੀ ਔਰ ਜੀਰਾ ਪਿਲਾਉਣ ਨਾਲ ਕੁਝ ਹੋਣਾ ਨਹੀਂ। ਜਿਨ੍ਹਾਂ ਨੂੰ ਆਈ ਬੀ ਐਸ ਹੁੰਦਾ ਹੈ, ਇਰੀਟੇਬਲ ਬੋਲ ਸਿੰਡਰੋਮ ਹੁੰਦਾ ਹੈ, ਬਾਰ-ਬਾਰ ਜਿਨ੍ਹਾਂ ਨੂੰ ਟੱਟੀ ਜਾਣਾ ਪੈਂਦਾ ਹੈ, ਉਹ ਇਸ ਬਿਮਾਰੀ ਤੋਂ ਦੁਖੀ ਰਹਿੰਦੇ ਆ। ਤੁਸੀਂ ਜਿੰਨਾ ਮਰਜ਼ੀ ਘਰੇਲੂ ਇਲਾਜ ਕਰ ਲਓ, ਉਹਨਾਂ ਨੂੰ ਜਦ ਤੱਕ ਅਸੀਂ ਕੋਈ ਸਤੰਭਕ ਔਸ਼ਧੀ ਨਹੀਂ ਦੇਂਗੇ। ਸਤੰਭਕ ਔਸ਼ਧੀ ਦਾ ਮਤਲਬ ਹੈ, ਜਿਸ ਤਰ੍ਹਾਂ ਮੈਂ ਮੈਂ ਤਾਂ ਕਲੀਅਰ ਦੇਣਾ, ਮੈਂ ਜਿਹੜੇ ਸੁਣਦੇ ਆ ਉਹਨਾਂ ਨੂੰ ਫਾਇਦਾ, ਜਿਵੇਂ ਭੰਗ ਦਾ ਕੋਈ ਯੋਗ ਆਯੁਰਵੇਦ ਦਾ ਬਣਿਆ ਹੋ, ਕੱਲੀ ਭੰਗ ਨਹੀਂ, ਕਿਸੇ ਦਸ ਪੰਦਰਾਂ ਦਵਾਈਆਂ ਪਾ ਕੇ ਪਾਈ ਆ। ਅਫੀਮ ਦਾ ਕੋਈ ਯੋਗ ਜਿਹਦੇ 'ਚ ਅਫੀਮ ਪਈ ਹੋਵੇ, ਤਾਂ ਇਸ ਤਰ੍ਹਾਂ ਦੇ ਜਿਹੜੇ ਯੋਗ ਹੈ ਇਹ ਆਈਬੀਐਸ ਨੂੰ ਠੀਕ ਕਰਦੇ ਆ ਹੌਲੀ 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 ਡਾਈਟ। ਆਈਬੀਐਸ ਅੱਜ ਦੀ ਤਰੀਕ 'ਚ ਡਾਇਬੀਟੀਜ਼ ਵਾਂਗੂ ਬਹੁਤ ਵੱਡੀ ਬਿਮਾਰੀ ਹੈ, ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਬਿਮਾਰੀ ਹੈ। ਤਾਂ ਇਹਦੇ ਛੋਟੀ ਜਿਹੀ ਬਿਮਾਰੀ ਨੂੰ ਜੇ ਅਸੀਂ ਆਯੁਰਵੇਦ ਰਾਹੀਂ ਠੀਕ ਕਰ ਸਕਦੇ ਹਾਂ, ਇਹ ਨਹੀਂ ਮੈਂ ਕਹਿੰਦਾ ਸ਼ਰਤੀਆ ਇਲਾਜ ਹੈ, ਪਰ ਇਹਨੂੰ ਠੀਕ ਕੀਤਾ ਜਾ ਸਕਦਾ ਹੈ ਵਿਦ ਡਾਈਟ ਕੰਟਰੋਲ। ਤਾਂ ਇਹ ਸਾਰੀਆਂ ਚੀਜ਼ਾਂ ਦਾ ਜਿਹੜੀ ਜਾਣਕਾਰੀ ਹੈ, ਇਸ ਕਾਰਜਕ੍ਰਮ 'ਚ ਮਿਲੇਗੀ।
ਇੱਕ ਚੀਜ਼ ਤੁਸੀਂ ਹੋਰ ਜਿਹੜੀ ਬ- ਬ- ਬੋਲਦੇ ਹੋਏ ਵੀ ਕਿਹਾ, ਹੁਣ ਫੇਰ ਜ਼ਿਕਰ ਕਰਿਆ ਉਸ ਚੀਜ਼ ਦਾ, ਇੱਕ ਸ਼ਰਤੀ ਇਲਾਜ ਆਮ ਤੌਰ ਤੇ ਤਾਂ ਚਲੋ ਇੱਕ ਇਹ ਇਹ ਕਹਿ ਦਿੰਦੇ ਹਾਂ ਵੀ ਅਸੀਂ ਜਿਹੜੇ ਲੋਕਾਂ ਨੂੰ ਪਤਾ ਨਹੀਂ, ਜਿਵੇਂ ਤੁਸੀਂ ਕਿਹਾ ਕਿ ਇੱਕ ਤਾਂ ਬਿਲਕੁਲ ਹੀ ਪੈਦਲ ਨੇਗੇ, ਪਰ ਉਹ ਫਿਰ ਵੀ ਚੀਜ਼ਾਂ ਲੋਕਾਂ ਨੂੰ ਦੇ ਰਹੇ ਨੇ। ਪਰ ਬਹੁਤ ਸਾਰੇ ਅ, ਜੇ ਕਹੀਏ ਕਿ ਅ, ਕੋਈ ਅ, ਅ, ਅਲੱਗ-ਅਲੱਗ Vaid ਨੇਗੇ, ਉਹ ਇਸ ਚੀਜ਼ ਦਾ ਦਾਅਵਾ ਕਰਦੇ ਨੇ ਵੀ ਦੀ ਆਯੁ- ਆਯੁਰਵੇਦ 'ਚ ਇਹਦਾ ਪੱਕਾ ਇਲਾਜ ਹੈ, ਵੈਸੇ ਕੋਈ ਇਲਾਜ ਹੈ ਨਹੀਂ। ਇਹ ਕਹਿ ਸਕਦੇ ਹਾਂ ਵੀ ਆਯੁਰਵੇਦ ਦੇ ਜ਼ਰੀਏ ਪੱਕਾ ਇਲਾਜ ਹੋ ਸਕਦਾ, ਕਿਸੇ ਚੀਜ਼ ਨੂੰ ਜੜ੍ਹ ਚੋਂ ਖਤਮ ਕਰਿਆ ਜਾ ਸਕਦਾ?
सर देखो, ऐसा है, Ayurveda ने पूरी किताबों में चरक, सुश्रुत, भागवत, अष्टांग हृदय, सारंगधर संहिता, भाव प्रकाश, माधव निदान, रस रसतंत्र सार, ਇਹ ਮੈਂ ਸਾਰੀਆਂ ਕਲਾਸੀਕਲ ਟੈਕਸਟ ਦੇ ਨਾਂ ਲਿੱਤੇ ਹੈ। ਉਹਨਾਂ ਨੇ ਬਿਮਾਰੀਆਂ ਦੀ ਦਵਾਈਆਂ ਲਿਖੀਆਂ ਹੈ ਔਰ ਇਹ ਲਿਖਿਆ ਕਿ ਇਸ ਦਵਾਈ ਦਾ ਵਿਸ਼ੇਸ਼ ਕਰਕੇ ਇਸ ਬਿਮਾਰੀ 'ਚ ਜਿਹੜਾ ਪ੍ਰਯੋਗ ਕਰਨਾ ਚਾਹੀਦਾ। ਉਹਨਾਂ ਨੇ ਇਹ ਨਹੀਂ ਲਿਖਿਆ ਕਿ ਇਹ ਜੜ ਸੇ ਖਤਮ ਹੋ ਜਾਏ, ਕਿਉਂਕਿ ਇਹ ਸਰੀਰ ਹੈ, ਸਰੀਰ ਮੇਂ ਵਾਪਸ ਬਿਮਾਰੀ ਪੈਦਾ ਹੋ ਸਕਦੀ ਹੈ। ਇਹ ਉਹ ਉਹ ਜਿਹੜਾ ਜਿਨ੍ਹਾਂ ਨੇ ਕਿਤਾਬਾਂ ਲਿਖੀਆਂ, ਉਹਨਾਂ ਨੂੰ ਪਤਾ ਸੀਗਾ, ਅੱਜ ਦੇ ਇਹਨਾਂ ਨੂੰ ਪਤਾ ਨਹੀਂ ਹੈ। ਇਹ ਕਿੰਨੇ ਦੁੱਖ ਦੀ ਗੱਲ ਹੈ ਵੀ ਬੁਖਾਰ ਨੂੰ ਜੇ ਮੈਂ ਕਹਾਂ ਬੁਖਾਰ ਦਾ ਮੇਰਾ ਸ਼ਰਤੀਆ ਇਲਾਜ ਹੈ, ਤਾਂ ਬੁਖਾਰ ਤਾਂ ਆ ਹੀ ਜਾਏਗਾ, ਸੀਜ਼ਨ ਚੇਂਜ ਹੋ ਜਾ ਜਾਏਗਾ। ਡਾਇਬੀਟੀਜ਼ ਹੈ, ਤੁਸੀਂ ਦਵਾਈ ਲੈ ਲਓ, ਨਾਰਮਲ ਰਹੇਗੀ। ਤੁਸੀਂ ਕੋਈ ਅਪੱਥ ਕਰੋ, ਫਿਰ ਪੈਦਾ ਹੋ ਜਾਏਗੀ। ਬਲੱਡ ਪ੍ਰੈਸ਼ਰ ਹੈ, ਤੁਸੀਂ ਦਵਾਈ ਲਓ, ਚਾਹੇ Ayurveda ਦੀ ਲਓ, ਚਾਹੇ ਐਲੋਪੈਥੀ ਦੀ ਲਓ। ਕੁਝ ਡਿਜ਼ੀਜ਼ ਜਿਹੜੀ ਅ, ਹੈਗੀਆਂ ਹੈ, ਉਹ ਤਾਂ ਦਵਾਈਆਂ ਨਾਲ ਕੰਟਰੋਲ ਰਹਿੰਦੀਆਂ, ਉਹ ਠੀਕ ਨਹੀਂ ਹੁੰਦੀਆਂ। ਇਸ ਲਈ ਅਠਵੰਜਾ, ਜੈਸੇ ਮਿਰਗੀ ਹੈ, ਕੋਈ ਕਹੇ ਜੀ मैंने ਮਿਰਗੀ ਠੀਕ ਕਰਤੀ, ਬਿਲਕੁਲ ਨਹੀਂ ਕਰ ਸਕਤਾ, ਹੋ ਹੀ ਨਹੀਂ ਸਕਤੀ।
ਪਰ ਲੋਕ ਤਾਂ ਦਾਅਵਾ ਕਰਦੇ ਨੇ।
ਵੀ ਜਿਹੜੇ ਦਾਅਵਾ ਕਰਦੇ ਆ, ਉਹਨਾਂ ਤੇ ਕੇਸ ਕਰਨਾ ਚਾਹੀਦਾ। ਇਹ ਤਾਂ ਮੈਂ ਕਹਿੰਦਾ ਕੇਸ ਕਰਨਾ ਚਾਹੀਦਾ। Sir, under the Magic Remedy Act nineteen fifty-four disease the list ਦਿੱਤੀ ਹੈ। ਹਾਂ, ਉਹ ਉਹ ਕਹਿ ਸਕਦੇ हैं शर्तिया इलाज। उसके लिए आयुष मंत्रालय ने राष्ट्रीय Ayurveda विद्यापीठ के पास डॉक्टरों ने अपनी दवाई से पेशेंट अच्छे कर दिए, उसका रिकॉर्ड भेज दें, वो आगे फर्दर उस पर स्टडी करा लेंगे। फिर वो कह सकते हैं हाँ जी, हमने इसका शर्तिया इलाज कर दिया, फिर लिख लो आप शर्तिया इलाज। आप एविडेंस तो दो, एविडेंस आपको लेने नहीं आते, प्रोटोकॉल पेशेंट को ट्रीट करने का आपको बनाना नहीं आता और आप शर्तिया इलाज कर रहे हो लोगों को। प्रकृति देखो, ऐसे सर कि Ayurveda को Ayurveda से ट्रीट करने के लिए ना there are so many channels है ना। कोई वैद्य, ਜਿਵੇਂ ਭਾਈ ਸਾਹਿਬ ਨੇ ਕਿਹਾ ਵੀ ਨਾੜੀ ਨਾੜੀ ਮੂਤਰਮ ਮਲਮ ਜਿੱਬਾ ਇੱਕ ਤੇ ਹੋ ਗਿਆ, ਦੂਸ਼ਮ ਦੇਸ਼ਮ ਬਲਮ ਕਾਲਮ ਅਨਲਮ ਵਯ ਪ੍ਰਕਿਰਤੀ, ये ਸੱਤ ਚੀਜ਼ਾਂ देख के दवाई निश्चित करनी है ना। ऐसे Ayurveda में लिखा है अलग अलग बहुत सारी चीज़ें, मैं ज़्यादा क्योंकि लोगों को मेरी बात समझ में आएगी नहीं, लेकिन सामान्य ਭਾਸ਼ਾ 'ਚ ਕਹਿਣਾ ਚਾਹੁੰਦਾ ਹੈ ਵੀ ਇਹ ਜਿਹੜੇ ਲੋਕ ਸ਼ਰਤੀਆ ਇਲਾਜ ਕਰਦੇ ਆ, ਸਾਰੇ ਲੋਕਾਂ ਨੂੰ ਮੇਰੀ ਬੇਨਤੀ ਹੈ, ਨਾ ਇਹਨਾਂ ਦੀਆਂ ਗੱਲਾਂ 'ਚ ਆਓ।
ਜਿਹੜਾ ਬਹੁਤ ਐਜੂਕੇਟਿਡ ਹੈ, ਹਰ ਇੱਕ ਡਾਕਟਰ ਦੀ ਡਿਗਰੀ ਜ਼ਰੂਰ ਪੁੱਛੋ, ਜਨਾਬ ਆਪ ਕੀ ਪੜ੍ਹੇ ਹੋਏ ਹੋ, ਦੱਸੋ ਸਾਨੂੰ, ਤੁਹਾਡੀ ਡਿਗਰੀ ਕੀ ਹੈ, ਪਲੀਜ਼ ਇਹ ਦੱਸ ਦਿਓ। ਫਿਰ ਦੂਜਾ ਇਹ ਵੀ ਦੱਸ ਦਿਓ ਵੀ ਇਹ ਜਿਹੜਾ ਕਰੇਲੇ ਦਾ ਜੂਸ ਪਿਲਾ ਰਹੇ ਆ, ਕਿਉਂ ਪਿਲਾ ਰਹੇ ਆ, ਕਿੱਥੇ ਲਿਖਿਆ ਵੀ ਕਰੇਲੇ ਦਾ ਜੂਸ ਪੀਣਾ ਹੈ?
ਕਰੇਲੇ ਲੌਕੀ ਵਾਲਾ ਫਿਰ ਜਿਹੜਾ ਇਹ ਚੱਲਦਾ ਜੀ, ਬਸ ਟ੍ਰੈਂਡ ਹੈ ਬਸ।
ਸਰ, ਮੈਂ ਨਹੀਂ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿੰਦਾ। ਮੈਂ ਤਾਂ ਮੇਰਾ ਤਾਂ ਆਪ ਪ੍ਰਸ਼ਨ ਹੈ ਵੀ ਕਿਹੜੀ ਕਿਤਾਬ 'ਚ ਲਿਖਿਆ ਵੀ ਕਰੇਲੇ, ਹਾਂ, ਜੂਸ पीना है, उसको अग्नि संस्कारित करो, सूप के उसमें पियो। शास्त्र है, हमारे किताब में लिखा है, सूप बना के पी सकते हो आप, सूप बना के पियो ना। यूष, उसको संस्कृत शब्द है यूष, सूप ਨੂੰ ਕਹਿੰਦੇ ਸੰਸਕ੍ਰਿਤ ਯੂਸ਼, ਉਹ ਯੂਸ਼ ਦਾ ਸੂਪ ਬਣ ਗਿਆ। उसमें आप उसकी प्रोसीजर करो, आप पी लो, कोई तकलीफ नहीं है।
ਇੱਕ ਸਰ, ਜੇ ਕਹੀਏ ਕਿ ਅ, ਦੋ ਚੀਜ਼ਾਂ ਚੱਲਦੀਆਂ ਨੇ ਕਿ ਆਮ ਤੌਰ 'ਤੇ ਹੁਣ ਜਿਹੜਾ ਇੱਕ ਪ੍ਰਚਲਨ ਚੱਲ ਪਿਆ, ਜਿਵੇਂ ਤੁਸੀਂ ਵੀ ਪਹਿਲਾਂ ਦੱਸ ਰਹੇ ਸੀਗੇ ਕਿ ਅ, ਕਿਹਾ ਜਾਂਦਾ ਵੀ ਕਣਕ ਛੱਡ ਦਿਓ, ਚਾਵਲ ਛੱਡ ਦਿਓ, ਪਰ ਸਾ- ਜਦੋਂ ਇਹ ਚੀਜ਼ ਘਰੇ ਲੈ ਕੇ ਜਾਂਦੇ ਆ, ਉੱਥੇ ਉਹ ਕਹਿੰਦੇ ਨੇ ਬਜ਼ੁਰਗ ਵੀ ਇਸ ਤਾਂ ਕਦੇ ਖਾਂਦੇ ਹੁੰਦੇ, ਉਦੋਂ ਤਾਂ ਕੋਈ ਦਿੱਕਤ ਹੈ ਨਹੀਂ ਸੀ, ਹੁਣ ਕੋਈ ਜ਼ਿਆਦਾ ਹੋਣ ਲੱਗੀ। ਇਹ ਵੀ ਕੋਈ ਅ, ਜੇ ਕਹੀਏ ਕਿ ਫਰਕ ਪਿਆ ਹੈ ਕਿ ਜਿਵੇਂ ਤੁਸੀਂ ਸਮਝਾ ਰਹੇ ਸੀ ਵੀ ਪਹਿਲਾਂ ਬੰਦ ਰੱਖਦੇ ਸੀ।
ਤੁਹਾਡਾ ਨਾ ਪ੍ਰਸ਼ਨ ਬਹੁਤ ਅੱਛਾ ਹੈ। ਦੇਖੋ, ਨਵ ਅੰਨ ਪਾਨਮ, ਨਵ ਯਾਨੀ ਨਵਾਂ, ਅੰਨ ਯਾਨੀ गेहूं, ਚਾਵਲ, ਦਾਲਾਂ ਹੈ ਨਾ, ਅੰਨ, ਪਾਨਮ ਪਾਣੀ ਆਇਆ, ਪੀਣ ਵਾਲਾ, ਸਿਰਫ ਪੀਣੇ ਕੇ ਲਈ ਬਾਤ ਕਰ ਰਿਹਾ ਹੈ ਨਾ। ਕਹਿੰਦਾ ਹੈ ਵੀ ਤੁਸੀਂ ਪੁਰਾਣਾ ਗੁੜ, ਪੁਰਾਣੀ ਗੇਹੂੰ, ਪੁਰਾਣੇ ਚਾਵਲ, ਪੁਰਾਣੀ ਦਾਰੂ ਨੁਕਸਾਨ ਨਹੀਂ ਕਰਦੀ। ਇਹ ਸ਼ਾਸਤਰ ਕਹਿੰਦਾ, ਕਿਤਾਬ ਕਹਿੰਦੀ ਹੈ। ਤਾਂ ਤੁਹਾਡਾ ਤੁਸੀਂ ਗੇਹੂੰ ਨੂੰ ਲਓ, ਡੇਢ ਸਾਲ ਵਾਸਤੇ ਪ੍ਰੋਕਿਉਰ ਕਰਕੇ, ਉਹਦੇ 'ਚ ਕੀੜੇ ਨਾ ਲੱਗਣ, ਚੰਗੀ ਧੁੱਪ ਲਗਾ ਕੇ ਰੱਖ ਦਿਓ। ਉਹਦਾ ਜਿਹੜਾ ਜਿਹੜਾ ਤੁਸੀਂ ਨਾ ਗੇਹੂੰ ਨੂੰ ਖਾਓ, ਉਹ ਚਿੰਗਮ ਵਰਗੀ ਬਣ ਜਾਏਗੀ, ਹੈ ਨਾ। ਆਟੇ ਨੂੰ ਖਾਓ, ਉਹ ਵੀ ਚਿੰਗਮ ਵਰਗਾ ਮੂੰਹ 'ਚ ਬਣ ਜਾਂਦਾ। ਆਪਾਂ ਪਾਣਾ ਪਾਣੀ 'ਚ ਆਟਾ ਗੁੰਨ ਲੈਂਦੇ ਹਾਂ। ਇਹਦਾ ਮਤਲਬ ਇਹ ਹੈ ਕਿ ਇਹਦੇ 'ਚ ਆਲਰੇਡੀ ਹੈ ਜਿਹੜਾ ਜਲੀ ਅੰਸ਼ ਹੁੰਦਾ ਹੈ, ਇਹਦੇ ਹਰ ਇੱਕ ਪੌਦੇ 'ਚ ਨਾ ਬੜੀ ਸਾਰੀ ਚੀਜ਼ਾਂ ਹੁੰਦੀਆਂ, ਤਾਂ ਗੇਹੂੰ 'ਚ ਜਲ ਹੁੰਦਾ ਹੈ, ਚਾਵਲ 'ਚ ਜਲ ਹੁੰਦਾ ਹੈ, ਤੇ ਜਲ ਦਾ ਜਿੰਨਾ ਅੰਸ਼ ਉੜ ਜਾਏਗਾ, ਉਨੀ ਇਹ ਹਲਕੀ ਹੋ ਜਾਏਗੀ, ਲਘੂ ਹੋ ਜਾਏਗੀ।
ਤੇ ਫਿਰ ਜਿਹੜਾ ਉਹ ਗਲੂਟੀਨ ਵਾਲੀ ਗੱਲ ਕਹੀ ਜਾਂਦੀ ਹੈ ਵੀ ਮੋਟਾਪਾ ਵੱਧਦਾ,
ਸੁਣੋ ਸੁਣੋ, ਲਘੂ ਲਘੂ ਹੋ ਜਾਏਗੀ, ਉਹਦੇ 'ਚ ਗਲੂਟਨ ਦਾ ਪਾਰਟ ਘੱਟ ਹੋ ਜਾਏਗਾ, ਰਹੇਗਾ, ਘੱਟ ਹੋ ਜਾਏਗਾ, ਨੁਕਸਾਨ ਨਹੀਂ ਦੇਗਾ। ਜਿਹੜੀ ਨਵੀਂ ਨਵੀਆਂ ਚੀਜ਼ਾਂ ਅਸੀਂ ਖਾਂਦੇ ਆਂ, ਜਿਹੜੇ ਪੁਰਾਣੇ, ਤੁਸੀਂ ਕਿਹੜੀ, ਤੁਹਾਨੂੰ ਵੀ ਪਤਾ ਹੋਣਾ ਵੀ ਸਾਡੇ ਬਜ਼ੁਰਗ ਪਹਿਲਾਂ ਗੇਹੂੰ ਜਿਹੜੀਆਂ ਢੋਲਾਂ 'ਚ ਭਰ ਕੇ ਰੱਖ ਲੈਂਦੇ ਰਹੇ ਨਾ, ਪੁਰਾਣੀ ਗੇਹੂੰ ਖਤਮ ਹੋ ਗਈ, ਫਿਰ ਉਹਨੂੰ ਸ਼ੁਰੂ ਕਰਨਾ ਹੈ।
ਢੋਲਾਂ 'ਚ ਹੁੰਦਾ ਸੀਗਾ, ਹਾਂ, ਹੁਣ ਤਾਂ ਉਹ ਖਤਮ ਹੋ ਗਏ। ਬਿਲਕੁਲ,
ਇੰਨੇ 'ਚ ਉਹ ਅੱਛਾ ਛੱਤ ਚਵਾਰੇ 'ਤੇ ਲਗਭਗ ਜਾਂ ਕੋਠਿਆਂ 'ਚ ਆਪਾਂ ਰੱਖਦੇ ਸੀਗੇ, ਉਹ ਗਰਮੀ ਨਾਲ ਹੀ ਵਧੀਆ ਬਣ ਜਾਂਦੀ ਸੀਗੀ ਗੇਹੂੰ ਚੌਲ। ਟੋਕਣੀਆਂ 'ਚ ਪਾ ਕੇ ਅਸੀਂ ਚਾਵਲ ਰੱਖਦੇ ਸੀਗੇ ਇੱਕ ਐਗਜ਼ੈਕਟਲੀ, ਉਹਦੇ ਨਾਲ ਬਿਮਾਰੀਆਂ ਘੱਟ ਲੱਗਦੀਆਂ ਸੀਗੀਆਂ, ਹੈ ਨਾ।
ਇੱਕ ਸੀਜ਼ਨ ਐਡਵਾਂਸ ਹੋ ਜਾਂਦਾ ਸੀ।
ਗਲੂਟਿਨ ਤਾਂ ਅੱਜ ਲੱਭ ਲਿਆਂਦੀ ਅਸੀਂ ਹੈ, ਨੋ ਡਾਊਟ, ਇਸ ਮੈਂ ਕੋਈ ਉਹਨੂੰ ਕ੍ਰਿਟੀਸਾਈਜ਼ ਨਹੀਂ ਕਰਦਾ ਹੈ, ਲੇਕਿਨ ਫਿਰ ਜੇ ਗਲੂਟਨ ਨੂੰ ਵੀ ਖਤਮ ਕਰਨਾ ਹੈ, ਬੜਾ ਕੜਾਹ ਲਓ, ਜਿਵੇਂ ਮੂੰਗਫਲੀ ਜਾਂ ਛੋਲੇ ਭੁੰਨਦੇ ਆ, ਗੇਹੂੰ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਭੁੰਨ ਲਓ, ਉਹਦਾ ਪਾਊਡਰ ਕਰੋ, ਖਾ ਲਓ, ਤਾਂ ਗਲੂਟਨ ਨਾਮ ਮਾਤਰ ਰਹਿ ਜਾਏਗੀ, ਮਿਨੀਮਮ ਜਿਹੜੀ ਹੈ ਉਹਦੇ ਚੋਂ ਤਕਲੀਫ ਤੁਹਾਨੂੰ ਦੇਗੀ, ਤਕਲੀਫ ਹੀ ਨਹੀਂ ਦੇਗੀ ਉਹ।
ਇੱਕ ਲਾਸਟ ਸਵਾਲ ਹੈ ਸਰ ਕਿ ਜਿਹੜਾ ਤੁਸੀਂ ਗਰਭ ਸੰਸਕਾਰ ਦੀ ਗੱਲ ਕਰੀਏ, ਇਹ ਕਿੰਨਾ ਜ਼ਿਆਦਾ ਜ਼ਰੂਰੀ ਹੁਣ ਦੇ ਸਮੇਂ 'ਚ ਹੋ ਚੁੱਕਿਆ, ਕਿਉਂਕਿ ਜੇ ਨਾ ਤਾਂ ਅ, ਜੇ ਦੇਖਿਆ ਜਾਵੇ ਹੁਣ ਦੀਆਂ ਕੁੜੀਆਂ ਕੋਲ ਉਹਨਾਂ ਜ਼ਿਆਦਾ ਸਮਾਂ ਹੈ, ਕਿਉਂਕਿ ਸਾਰੇ ਜ- ਬਹੁਤ ਜ਼ਿਆਦਾ ਜੋਬ ਕਰਨ ਵਾਲੀਆਂ ਹੈਗੀਆਂ ਨੇ ਜਾਂ ਘਰ ਦੇ ਕੰਮਕਾਜ ਨੇ, ਹਰ ਇੱਕ ਕਿਸੇ ਨੂੰ ਇਹ ਲੱਗਦਾ ਵੀ ਰੈਡੀ ਟੂ ਜਿਵੇਂ ਕਹਿੰਦੇ ਹੁੰਦੇ ਵੀ ਰੈਡੀ ਟੂ ਮੂਵ, ਤਾਂ ਰੈਡੀ ਟੂ ਫੂਡ ਜਿਹੜਾ ਹੈਗਾ ਉਹਦੇ ਤੇ ਜ਼ਿਆਦਾ ਡਿਪੈਂਡ ਹੋ ਗਏ ਨੇ।
ਨਹੀਂ ਸਰ, ਇਹ ਗੱਲ ਤੁਹਾਡੀ ਬਿਲਕੁਲ ਗਲਤ ਹੈ। ਬੱਚੇ ਬੜੇ ਕੌਨਸ਼ੀਅਸ ਹੈ, ਯੰਗ ਜਨਰੇਸ਼ਨ ਬੜੀ ਕੌਨਸ਼ੀਅਸ ਹੈ। ਗਵਰਨਮੈਂਟ ਔਰ ਪ੍ਰਾਈਵੇਟ ਸੈਕਟਰ ਪ੍ਰੈਗਨੈਂਸੀ ਔਰ ਆਫਟਰ ਡਿਲੀਵਰੀ ਅੱਛੀ ਛੁੱਟੀਆਂ ਦਿੰਦੀ ਹੈ। ਗੂਗਲ ਤੋਂ ਜ਼ਿਆਦਾ ਨਾ ਪੜ੍ਹਨ ਬੱਚੇ, ਗਾਇਨੀਕੋਲੋਜਿਸਟ ਕੋਲ ਜਾਣ, ਆਯੁਰਵੈਦਿਕ ਗਾਇਨੀਕੋਲੋਜਿਸਟ ਕੋਲ ਜਾਣ। ਘੱਟੋ ਘੱਟ ਡਾਈਟਰੀ ਫੈਕਟਰ ਕਿਹੜੇ ਹੋਣੇ ਚਾਹੀਦੇ ਹੈ, ਜਿਹੜਾ ਬੇਬੀ ਗਰਭ 'ਚ ਪਲ ਰਿਹਾ ਹੈ ਉਹਦੇ ਉਹਦੇ ਵਾਸਤੇ ਕਿਹੜੀ ਕਿਹੜੀ ਡਾਈਟ। ਮੈਨੂੰ ਲੱਗਦਾ ਜਿੱਥੇ ਤੱਕ ਮੈਂ ਜਾਣਦਾ, ਮੈਂ ਮਾਡਰਨ ਜ਼ਿਆਦਾ ਜਾਣਦਾ ਨਹੀਂ ਹੈ, ਪਰ ਆਯੁਰਵੇਦ 'ਚ ਤਾਂ per month wise diet and ਕਾੜੇ ਦੱਸੇ ਹੋਏ ਆ ਵੀ ਇਹ ਦੇਣ ਨਾਲ ਇੰਨੀ ਅੱਛੀ ਇਮਿਊਨਿਟੀ ਹੋਏਗੀ। ਜੇ ਅੱਗੇ ਤੁਹਾਡੀ ਇੱਛਾ ਹੈ ਤਾਂ ਉਹਨਾਂ ਨੂੰ ਵੈਕਸੀਨੇਸ਼ਨ ਕਰਾਓ, ਨਹੀਂ ਇੱਛਾ ਹੈ ਤਾਂ ਨਾ ਕਰਾਓ। ਇਹ ਸੁਸ਼ਰੁਤ ਸੰਹਿਤਾ 'ਚ ਨੌ ਦੇ ਨੌ ਮਹੀਨਾ ਦੇ ਕਾੜੇ ਔਰ ਨੌ ਦੇ ਨੌ ਮਹੀਨਿਆਂ ਦੀ ਡਾਈਟ ਦੱਸੀ ਹੋਈ ਹੈ, ਜਿਹੜੀ ਈਜ਼ੀਲੀ ਅਸੀਂ ਬਣਾ ਕੇ ਖਾ ਸਕਦੇ ਹਾਂ। ਬੱਚੇ ਗੂਗਲ 'ਚ ਲੱਭਦੇ ਆ ਵੀ ਅੱਛਾ ਸਾਡਾ ਬੇਬੀ ਹੈਲਦੀ ਹੋਏ ਤਾਂ ਕੀ ਕਰਨਾ ਚਾਹੀਏ। ਉਹ ਆਪੇ ਦੱਸਦੇ ਆ ਵੀ ਸਰ, ਫੋਨ ਕਰਕੇ ਪੁੱਛਦੇ ਆ ਵੀ ਇਹਦੇ 'ਚ ਲਿਖਿਆ ਵੀ ਅਸੀਂ ਦਹੀਂ 'ਚ ਘੀ ਪਾ ਕੇ ਦੁੱਧ ਪੰਚਾਮ੍ਰਿਤ ਬਣਾ ਕੇ ਪੀ ਲਈਏ, ਉਹ ਉਹਦੇ ਸ਼ਹਿਦ ਪਾ ਲਈਏ, ਕਿ ਉਹ ਇਮਿਊਨਿਟੀ ਵਧਾਉਂਦਾ? ਅਸੀਂ ਕਹਿੰਦੇ ਹਾਂ ਵਧਾਉਂਦਾ, ਬਹੁਤ अच्छी बात है। आप जितना घी खाओगे लुब्रिकेशन होगा, बेबी अच्छा हेल्दी होगा और आप खूब योगा करो, हेल्थ एक्सरसाइज करो, जिससे आप घर के काम करो, जिससे आपकी नॉर्मल डिलीवरी हो जाएगी। काम नहीं करने से, बेबी की रेगुलर मूवमेंट नहीं होने से फिर हमें सिजेरियन कराने पड़ते हैं। अगर वही डाइट्स जितनी चाहिए उतनी लेंगे, कैल्शियम प्रेग्नेंट वीमेन के लिए बड़ा अच्छा है, आयरन बड़ा ज़रूरी है, बाकी के जो मिनरल्स है पोटाशियम वगैरह वो सारे नॉर्मल होने चाहिए और सारे इन डाइट से, इन काढ़ों से हमें मिल जाते हैं।
ਬਿਲਕੁਲ, ਫਿਰ ਦੇਖੀਏ ਤਾਂ ਜਿਵੇਂ Vaid ਸਾਹਿਬ ਨੇ ਦੱਸਿਆ ਆਖਰ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ, ਇਸ ਤੋਂ ਵੀ ਜ਼ਿਆਦਾ ਜੇ ਕਹੀਏ ਕਿ ਆਖਰ ਡਿਟੇਲਸ ਜਾਣਨ ਦੇ ਲਈ ਹੈ ਜਿਹੜਾ ਜਦੋਂ ਤੁਸੀਂ ਅ, ਪੰਚਕੂਲਾ ਜਾਓਗੇ ਤਾਂ ਬਹੁਤ ਜਾਣਕਾਰੀ ਦਾ ਖਜ਼ਾਨਾ ਜਿਹੜਾ ਤੁਹਾਨੂੰ ਮਿਲੇਗਾ।
हाँ, मैं इतनी।
ਤੇ ਇਹ ਕੁਝ ਚੰਦ ਉਹ ਚੀਜ਼ਾਂ ਸੀਗੀਆਂ ਜਿਹੜੀਆਂ ਬਹੁਤ ਜ਼ਿਆਦਾ ਚੱਲਦੀਆਂ, ਕੋਸ਼ਿਸ਼ ਕਰੀ ਕਿ ਅ, ਅ, ਗੱਲ ਕਰੀਏ ਸ਼ਰਮਾ ਜੀ ਨਾਲ, ਪਰ ਜਦੋਂ ਪੰਚਕੂਲੇ ਜਾਣਾ ਕਹਿੰਦੇ ਇਸ ਚੀਜ਼ ਦਾ ਪੂਰਾ ਡਿਟੇਲਸ ਪ੍ਰੋਗਰਾਮ ਰੱਖੇ ਗਏ ਨੇ ਤਾਂ ਕਿ ਤੁਸੀਂ ਹਰ ਇੱਕ ਚੀਜ਼ ਤੋਂ ਜਾਣੂ ਹੋ ਸਕੋ ਤੇ ਟਾਈਮ ਕੱਢ ਕੇ ਪਹੁੰਚਣਾ ਜ਼ਰੂਰ ਹੈ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਮੀਤ ਸਿੰਘ, ਰੋਜ਼ਾਨਾ Spokesman ਟੀਵੀ, ਚੰਡੀਗੜ੍ਹ।